ਸਤਿ ਸ੍ਰੀ ਅਕਾਲ ਵੀਰ ਜੀ, Manmeet dairyfarm 'ਚ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਵਿਜ਼ਿਟ ਬੋੜੇਵਾਲ ਕੰਗ। ਅੱਜ ਵੀਰ ਕੋ ਤਿੰਨ ਸੂਈਆਂ ਸਵਾਈਆਂ ਝੋਟੀਆਂ ਟੌਪ ਕਲਾਸ, ਕਰਦੇ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੀ?
ਵਧੀਆ ਵੀਰ ਜੀ, ਸਿਹਤਾਂ ਦੀ ਸੁਣਾਓ।
ਬਸ ਠੀਕ ਠਾਕ, ਵਧੀਆ।
ਕਾਰੋਬਾਰ?
ਕਾਰੋਬਾਰ ਵਧੀਆ, ਮਹਾਰਾਜ ਦੀ ਕਿਰਪਾ ਬੜੀ ਬਾਬਾ ਦੀਪ ਸਿੰਘ ਦੀ। ਹਾਂਜੀ। ਸਭ ਤੋਂ ਪਹਿਲਾਂ Manmeet dairyfarm, ਜਿੰਨੇ ਵੀ ਸਾਡੇ ਭੈਣ ਭਰਾ ਸਾਨੂੰ ਪਿਆਰ ਕਰਦੇ Manmeet dairyfarm ਨੂੰ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ ਵੀਰ ਜੀ।
ਹਾਂ, ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਵਧੀਆ ਵਧੀਆ ਕਮੈਂਟ ਕਰੋ ਜੀ।
ਸ਼ੇਅਰ ਕਰੋ ਵੀਰ ਜੀ।
ਹਾਂ।
ਤੇ ਵੀਰ ਜੀ, ਅੱਜ ਕਿੰਨੇ ਪਸ਼ੂ ਆ ਆਪਣੇ ਕੋਲ?
ਸੁੱਖ ਜੀ, ਆਪਣੇ ਕੋਲ ਤਿੰਨ ਝੋਟੀਆਂ ਬਹੁਤ ਟੌਪ ਕਲਾਸ ਦੀਆਂ।
ਤਿੰਨ ਝੋਟੀਆਂ ਵੀਰ ਕਹਿੰਦਾ ਟੌਪ ਕਲਾਸ ਦੀਆਂ ਵੀ।
ਹਾਂ, ਨੀਲੀ ਦੀ ਝੋਟੀ ਵੇਖੋ।
ਆਹ ਵੇਖੋ ਵੀਰ ਜੀ, ਨੀਲੀ ਰਾਵੀ ਦੀ ਝੋਟੀ ਵੀਰ ਕਹਿੰਦਾ, ਵੇਖੋ ਥਣ ਲੇਵਾ ਕਿੱਡਾ ਸੋਹਣਾ ਲੱਗਾ ਵਾ ਝੋਟੀ ਨੂੰ।
ਅੱਜ ਇਹਨੂੰ ਸੱਤਵਾਂ ਦਿਨ ਹੈ ਸੂਈ ਨੂੰ।
ਸੱਤਵਾਂ ਦਿਨ ਆ ਵੀਰ ਕਹਿੰਦਾ। ਵੇਖੋ ਵੀਰ ਜੀ, ਥਣ ਲੇਵਾ ਵੇਖ ਲਓ।
ਦੁੱਧ ਹੋਊਗਾ 12 ਕਿਲੋ ਇਸ ਟਾਈਮ।
12 ਕਿਲੋ ਵੀਰ ਕਹਿੰਦਾ ਦੁੱਧ ਹੋਊਗਾ, ਵੇਖੋ।
ਦੂਜੇ ਸੂਏ ਦਾ ਰਿਕਾਰਡ ਹੈਗਾ ਇਹਦਾ 15 ਕਿਲੋ ਦਾ।
15 ਕਿਲੋ ਦਾ ਵੀਰ ਕਹਿੰਦਾ ਹੈਗਾ ਦੂਜੇ ਸੂਏ ਦਾ।
ਸੂਈ ਅੱਜ।
ਤੀਜਾ?
ਤੀਜਾ ਸੂਆ।
ਤੀਜਾ ਸੂਆ ਵੀਰ ਕਹਿੰਦਾ ਸੂਈ ਆ।
ਕੱਟੀ ਮਗਰ ਬਹੁਤ ਚੰਗੇ ਟੀਕੇ ਦੀ ਆ।
ਆਹ ਵੇਖੋ ਵੀਰ ਜੀ, ਕੱਟੀ ਕਹਿੰਦੇ, ਇਹ ਮੇਰੇ ਹਿਸਾਬ ਨਾਲ ਵੀਰ ਜੀ ਮੋਹਰਾ ਦੀ ਆ ਪਿਓਰ।
ਪਿਓਰ ਮੋਹਰਾ ਹੀ, ਚੰਗਾ ਟੀਕਾ ਲੱਗਾ ਇਹਨੂੰ ਕੱਟੀ ਨੂੰ।
ਪਿਓਰ ਮੋਹਰਾ ਦੀ ਵੀਰ ਕਹਿੰਦਾ, ਇਹ ਨੀਲੀ ਰਾਵੀ ਦੀ ਮਹੀਂ।
ਮੱਝ ਪਿਓਰ ਨੀਲੀ ਦੀ ਆ।
ਵੇਖੋ ਵੀਰ ਜੀ, ਥਣ ਲੇਵਾ ਫੇਰ ਦਿਖਾ ਦਿੰਦੇ ਤੁਹਾਨੂੰ, ਚੰਗਾ ਲੱਗਾ ਵਾ ਥਣ ਲੇਵਾ ਵੇਖੋ। ਵੀਰ ਜੀ, ਖੋਲੋ ਹਾਂ ਫਿਰ। ਚੰਗੀ ਵੇਖੋ ਵੀਰ ਜੀ, ਝੋਟੀ ਹੈ ਵੀ ਚੰਗੀ, ਥਣ ਲੇਵਾ ਵੇਖੋ ਕਿੱਡਾ ਸੋਹਣਾ ਲੱਗਾ ਝੋਟੀ ਨੂੰ।
ਪੂਰੀ ਵੱਡੀ ਮੱਝ ਆ।
ਵੇਖੋ, ਤੋਰ ਵੇਖ ਲਓ ਝੋਟੀ ਦੀ, ਕੱਦ ਕਾਠ ਵੀ ਚੰਗਾ ਲੱਗਾ ਝੋਟੀ ਨੂੰ।
ਲੇਵਾ ਪੰਡਾ ਹੀ ਪਾਈ ਫਿਰਦੀ ਕਰਮਾਂ ਵਾਲੇ।
ਲੈ ਆਓ ਵੀਰ ਜੀ।
ਆਇਆ ਸੱਤਵਾਂ ਦਿਨ ਆ ਸੂਈ।
ਸੱਤਵਾਂ ਦਿਨ ਆ ਵੀਰ ਕਹਿੰਦਾ, ਹਜੇ ਤੇ ਵੀਰ ਜੀ ਬੌਲਾ ਹੀ ਹਜੇ ਇੱਕ ਟੁੱਟਾ ਹੋਣਾ ਵਾ।
ਬੌਲਾ ਗਿਣ ਲੈ ਕਿ ਦੁੱਧ ਗਿਣ ਲੈ। ਸੁੱਖ ਜੀ, ਇੱਧਰ ਵੇਖੋ, ਠੰਡੀ ਸੀ।
ਲੋ।
ਡਰਦੀ ਥੋੜਾ ਜਿਹਾ।
ਵੇਖ ਲਓ ਵੀਰ ਜੀ, ਚੰਗੀ ਆ ਮਹੀਂ ਜਿੰਨੀ ਹੈਗੀ ਵੀਰ ਜੀ, ਬਹੁਤ ਚੰਗੀ ਮਹੀਂ ਆ।
ਇਹ ਗਾਵਾਂ ਵਾਂਗੂ ਲੇਵਾ ਲੱਗਾ ਵਾ।
ਹੈਗਾ ਵੀਰ ਜੀ, ਥਣ ਲੇਵਾ ਵੇਖ ਲਓ ਚੰਗਾ, ਵਾਕਿਆ ਵੀਰ ਕਹਿੰਦਾ ਗਾਵਾਂ ਵਰਗਾ ਵਧੀਆ ਥਣ ਲੇਵਾ ਲੱਗਾ ਵਾ। ਕੱਲਾ ਕੱਲਾ ਥਣ ਵੀ ਲੱਗਾ ਵੇਖੋ ਮਹੀਂ ਨੂੰ।
ਕੋਈ ਮੱਝ ਪਸਮਾ ਚ ਨਹੀਂ, ਕੋਈ ਟਾਈਮ ਨਹੀਂ ਮੱਝ ਨੂੰ।
ਨਹੀਂ ਵੀਰ ਜੀ,
ਠੰਡੀ ਸੀਲ ਬਿਲਕੁਲ।
ਵੇਖੋ ਵੀਰ ਜੀ।
ਭਾਵੇਂ ਪਿੱਛੋਂ ਦੀ ਬਹਿ ਕੇ ਚੋਂਦੇ ਰਹੋ ਇਹਨੂੰ।
ਨਹੀਂ, ਠੰਡੀ ਵੀਰ ਜੀ ਹੈ, ਸੀਲ ਏ ਵਾਕਿਆ।
ਲੇਵਾ ਵੇਖੋ, ਦੁੱਧ ਵਾਲੀ ਨਾੜਾਂ ਵੇਖੋ।
ਵੀਰ ਜੀ, ਧਾਰਾਂ ਮਾਰ ਕੇ ਦਿਖਾ ਦੋਗੇ?
ਪੋਲੀ ਚਵਾਈ ਬਹੁਤ ਜ਼ਿਆਦਾ ਹੀ।
ਪੋਲੀ ਆ ਵੀਰ ਕਹਿੰਦਾ, ਚਲੋ।
ਇੱਕ ਰੂੰ ਵਰਗੀ ਚਵਾਈ ਆ ਕਿ।
ਤੇ ਇਹਦਾ ਵੀਰ ਜੀ
ਮੱਝ।
ਚੰਗੀ ਵੀਰ ਜੀ, ਆ ਵੇਖੋ, ਦਿਖਾ ਦਿਓ, ਆ ਵੇਖੋ ਵੀਰ ਜੀ। ਚੰਗੀ ਵੀਰ ਜੀ, ਪੋਲੀ।
ਬਹੁਤ ਹੀ ਪੋਲੀ ਚੋਣ। ਆ ਗਿਆ ਜਿਹੜਾ ਥਣ ਕਰ।
ਨਹੀਂ ਵੀਰ ਜੀ, ਚੰਗੀ ਹੈ ਵੀ ਚੰਗੀ ਆ, ਨਾਲੇ ਥਣ ਲੇਵਾ ਬਹੁਤ ਸੋਹਣਾ ਲੱਗਾ ਝੋਟੀ ਨੂੰ।
ਹਾਰੀ ਸਾਰੀ ਮੱਝਾਂ ਥੋੜਾ ਲੇਵੇ ਲੱਗਦੇ।
ਨਹੀਂ ਨਹੀਂ, ਵੇਖੋ ਵੀਰ ਜੀ, ਫੇਰ ਦਿਖਾ ਦਿੰਦੇ।
ਇਹਦਾ ਵੀਰ ਜੀ ਫਿਰ ਕੀ ਮੁੱਲ ਕਰਦੇ ਆਪਾਂ?
ਮੁੱਲ ਬਿਲਕੁਲ ਜਾਇਜ਼ ਕਰਨਾ ਅੱਜ।
ਜਾਇਜ਼ ਜਿਹਾ, ਹਾਂਜੀ ਵੀਰ ਜੀ।
ਜਿਹੜੀ ਪਹਿਲੇ ਫੋਨ ਤੇ ਜਾਵੇ।
ਹਾਂਜੀ, ਹਾਂਜੀ ਜੀ।
ਝੋਟੀ ਤੇ 1.10 ਦੀ ਵਿਕਦੀ ਆ।
ਹਾਂਜੀ ਵੀਰ ਜੀ।
ਹਨਾ?
ਹਾਂਜੀ ਵੀਰ ਜੀ।
ਮੁੱਲ 10 ਕਰ ਲਈਏ, 5 ਕਰ ਲਈਏ, ਮੁੱਲ ਦੇਣ ਵਾਲਾ ਕਰਨਾ, ਜਿੱਚੋਂ ਛੋੜ ਹੀ ਕਰਨੀ ਹੈ।
ਠੀਕ ਹੈ ਵੀਰ ਜੀ।
ਹਾਂ ਨਾ ਝੋਟੀ ਜਿਹੜੀ ਨਾ 95,000 ਦੀ ਦੇ ਦਾਂਗੇ।
ਹਾਂ ਨਾ 95,000 ਦੀ।
95,000 ਦੀ ਦੇਣੀ ਆ ਬਸ।
95,000 ਦੀ ਵੀਰ ਕਹਿੰਦਾ ਹਾਂ ਨਾ। ਵੇਖੋ।
ਦੇਖੋ ਵੀਰ।
ਵੇਖੋ ਵੀਰ ਜੀ, ਨਿਰੇ ਵੀਰ ਕਹਿੰਦਾ 95 ਦੀ ਝੋਟੀ ਦੇਣੀ ਆ। ਮੈਂ ਕਿਹਾ ਵੀਰ ਨੂੰ ਫੇਰ ਪੁੱਛ ਲਈਏ, ਭੁਲੇਖਾ ਨਾ ਲੱਗਾ ਹੋਵੇ। ਵੀਰ ਕਹਿੰਦਾ ਥਣ ਲੇਵਾ ਸੋਹਣਾ ਲੱਗਾ। ਵੇਖੋ ਵੀਰ ਜੀ, ਫੇਰ ਮੈਂ ਕਿਹਾ ਮੈਨੂੰ ਨਾ ਭੁਲੇਖਾ ਲੱਗ ਗਿਆ, ਮੁੜ ਕੇ ਕੋਈ ਵੀਰ ਕਵੇ ਨਾ ਗਲਤ ਮੂੰਹੋਂ ਨਿਕਲ ਗਈ ਗੱਲ। ਵੇਖੋ ਵੀਰ ਜੀ, ਵੀਰ ਨੇ ਐਡਾ ਆਫਰ ਦੇ ਤਾ, ਨਿਰੇ 95,000 ਦੀ ਝੋਟੀ ਵੀਰ ਕਹਿੰਦਾ ਦੇਣੀ ਆ ਇਹ।
ਹਾਂ, ਬਿਲਕੁਲ।
ਬਹੁਤ ਵਧੀਆ ਵੀਰ ਦਾ ਰੇਟ ਆ। ਆ ਵੀਰ ਜੀ, ਦੂਜੀ ਝੋਟੀ ਦਾ ਦੱਸਿਓ।
ਇਹ ਝੋਟੀ ਸੂਈ ਆ, ਦੋ ਦੰਦ ਹੈ, ਚੌਗੀ ਨਹੀਂ ਹੋਈ, ਚੌਗੀ ਦੀਆਂ ਬਰਾਬਰ ਨਹੀਂ ਕੀਤੀਆਂ।
ਚੌਗੀ ਦੀਆਂ ਬਰਾਬਰ ਨਹੀਂ ਕੀਤੀਆਂ। ਥਣ ਲੇਵਾ ਵੇਖੋ ਵੀਰ ਜੀ, ਵਾਕਿਆ ਬਣੀ ਵੀ ਚੰਗੀ ਝੋਟੀ, ਥਣ ਵੀ ਕੱਲਾ ਕੱਲਾ ਇਹਨੂੰ ਵੀ ਲੱਗਾ।
ਠੰਡੀ ਸੀਲ ਬਿਲਕੁਲ।
ਠੰਡੀ ਵੇਖੋ ਵੀਰ ਜੀ, ਫੇਸ ਕੁਆਲਿਟੀ ਦਿਖਾ ਦੇ।
ਹੋਊਗਾ ਇਸ ਟਾਈਮ 10 ਕਿਲੋ ਦੇ।
10 ਕਿਲੋ ਵੀਰ ਕਹਿੰਦਾ ਇਹਦੇ ਥੱਲੇ ਦੁੱਧ ਹੋਊਗਾ ਤਿਆਰ।
12 ਦਿਨ ਹੋਏ, ਕੱਟੀ ਮਗਰ ਇਹਦੇ।
ਆਹ ਵੇਖੋ ਵੀਰ ਜੀ, ਕੱਟੀ ਮਗਰ ਆ, 12 ਦਿਨ। ਵੀਰ ਜੀ ਖੋਲਿਓ ਇਹਨੂੰ।
ਕਿਤੇ ਚੋਣ ਚਵਾ ਲੱਗਾ ਇੱਕ ਨੰਬਰ।
ਚੰਗੀ ਵੀਰ ਜੀ।
ਚੌਗੀ ਦੇ ਦੰਦੀਆਂ ਬਰਾਬਰ ਨਹੀਂ ਕੀਤਾ, ਪਹਿਲਾ ਸੂਆ ਵਾ।
ਪਹਿਲਾ ਸੂਆ, ਚੌਗੀ ਦੀਆਂ ਕਹਿੰਦੇ ਦੰਦੀਆਂ ਬਰਾਬਰ ਨਹੀਂ ਕੀਤੀਆਂ। ਵੇਖੋ ਵੀਰ ਜੀ, ਥਣ ਕੁਆਲਿਟੀ ਦਿਖਾ ਦਿੰਦੇ ਤੁਹਾਨੂੰ।
ਲੱਗਾ ਤੇ ਗੁੜ ਗੁੜ।
ਨਹੀਂ ਲੱਗਾ ਵੀਰ ਜੀ, ਲੱਗਾ ਥਣ। ਥਣ ਵੀ ਵੀਰ ਜੀ ਨੋਕ ਵਾਲਾ ਲੱਗਾ ਵਾ।
ਐ ਕੱਟੀ ਪੂਰੇ ਕੱਦ ਵਾਲੀ, ਵੱਡੀ ਜਿੱਡੀ ਉਮਰ ਦੇ ਹਿਸਾਬ ਨਾਲ।
ਹੈਗੀ ਵੀਰ ਜੀ, ਹੈਗੀ ਆ, ਚੰਗੀ ਆ ਕੱਟੀ।
ਦੁੱਧ 12 ਕਿਲੋ ਕੱਟੀ ਭਰ ਜੂਗੀ, 10 ਕਿਲੋ ਹੁਣ ਤਿਆਰ ਆ ਦੁੱਧ।
ਵੀਰ ਕਹਿੰਦਾ 10 ਕਿਲੋ ਤਿਆਰ ਆ, 12 ਲੀਟਰ ਭਰ ਜੂਗੀ ਕੱਟੀ। ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਫਿਰ ਦਿਖਾ ਦਿੰਦੇ ਤੁਹਾਨੂੰ। ਚੰਗੀ ਵੀਰ ਜੀ ਝੋਟੀ ਇਹ ਵੀ, ਕੱਦ ਕਾਠ ਵੀ ਚੰਗਾ ਲੱਗਾ ਝੋਟੀ ਨੂੰ।
ਪੂਰਾ ਕੱਦ ਝੋਟੀ ਦਾ।
ਨਹੀਂ, ਪੂਰਾ ਫੁੱਲ ਕੱਦ ਹੈਗਾ ਵੀਰ ਕਹਿੰਦਾ। ਅਗਲੇ ਸੂਏ ਝੋਟੀ ਡਬਲ ਹੋਊ ਇਤੋਂ।
ਡਬਲ, ਡਬਲ।
ਡਬਲ ਹੋਊ। ਵੇਖ ਲਓ ਵੀਰ ਜੀ, ਫੇਰ ਤੁਹਾਨੂੰ ਥਣ ਲੇਵਾ ਦਿਖਾ ਦਿੰਦੇ ਆ, ਚੰਗਾ ਲੱਗਾ ਵਾ।
ਡਬਲ ਸਾਰਾ।
ਵੇਖੋ ਵੀਰ ਜੀ, ਵੀਰ ਹੱਥ ਲਾ ਕੇ ਚੈੱਕ ਦਿਖਾ ਦੇ।
ਜਿੱਦਾਂ ਮਰਜ਼ੀ ਬਹਿ ਜਾ ਝੋਟੀ ਥੱਲੇ। ਕਿਤੇ ਹਿੱਲਣਾ ਨੀ ਝੋਟੀ, ਥਣ ਕੇ ਵੱਖਰਾ ਵੱਖਰਾ ਥਣ ਲੱਗਾ।
ਇਹਦਾ ਵੀਰ ਜੀ ਕੀ ਮੁੱਲ ਕਰਦੇ ਜੋ?
ਇਹਦਾ ਮੁੱਲ ਵੀ ਛੋਟਾ ਹੀ ਕਰਾਂਗੇ ਚੁੱਕ ਜੇ।
ਦੱਸੋ ਵੀਰ ਜੀ।
ਝੋਟੀ ਤੇ ਭਾਵੇਂ 1.20 ਦੀ ਉਹਦਾ।
ਹਾਂਜੀ।
ਹਾਂ ਨਾ ਝੋਟੀ ਜਿਹੜੀ ਆਪਾਂ ਦੇਣੀ, ਮੁੱਲ 15 ਕਰ ਲਈਏ, 10 ਕਰ ਲਈਏ। ਹਾਂਜੀ। ਹਾਂ ਨਾ ਝੋਟੀ 1.6 ਦੀ ਦਵਾਂਗੇ।
1.6 ਦੀ ਵੀਰ ਕਹਿੰਦਾ ਝੋਟੀ ਦਵਾਂਗੇ। ਹਾਂ ਨਾ ਹੀ ਵੀਰ ਰੇਟ ਕਰਨ ਦਾ ਅੱਜ ਜਾਇਜ਼ ਪੂਰੇ। ਵੀਰ ਕਹਿੰਦਾ ਇਹ ਚੋਂ ਛੋਟ ਹੀ ਹੋਣੀ ਅੱਜ।
ਅੱਜ ਛੋਟ ਹੀ ਆਪਣੀ।
ਅੱਜ ਛੋਟ ਹੀ ਮਰਜ਼ੀ ਨਾਲ ਕਰਨੀ, ਬਾਕੀ ਵੀਰ ਨੇ ਰੇਟ ਵੀ ਚੰਗੇ ਕਰਨ ਦਿਆ ਵੀਰ।
ਦੇਣ ਵਾਲੇ ਰੇਟ ਹੀ ਆ।
ਇਹ ਵੀਰ ਜੀ ਲੋਹੀ ਚ ਆ ਗਈ, ਨੀਲੀ ਚ?
ਲੋਹੀ ਗਿਣ ਲੈ ਕੋਈ, ਪੂਰੀ ਗਿਣ ਲੈ।
ਹਾਂਜੀ, ਹਾਂਜੀ।
ਅੱਜ ਸੂਈ ਨੂੰ ਸੱਤਵਾਂ ਅੱਠਵਾਂ ਦਿਨ ਆ।
ਸੱਤਵਾਂ ਅੱਠਵਾਂ ਦਿਨ ਹੋ ਗਿਆ ਵੀਰ ਕਹਿੰਦਾ।
ਠੰਡੀ ਸੀਲ ਏਦਾਂ ਨੇ, ਥੱਲੇ ਏਦਾਂ ਹੀ ਬੈਠੇ ਰਹੋ ਭਾਵੇਂ। ਬੱਚਾ ਵੀ ਵਿਖਾ ਦਿਓ ਗਾੜੀ।
ਵੇਖੋ ਵੀਰ ਜੀ ਬੱਚਾ ਵੀ ਤਾਜ਼ੀ ਵੀਰ ਜੀ ਅਜੇ।
ਦੂਜਾ ਸੂਆ ਜੇ।
ਦੂਜਾ ਸੂਆ ਵੀਰ ਕਹਿੰਦਾ।
ਹਾਂ, ਲੇਵਾ ਵੇਖੋ ਕੀ ਇਹਦਾ।
ਚੰਗੀ ਵੀਰ ਜੀ ਝੋਟੀ ਹੈ। ਵੇਖੋ ਵੀਰ ਜੀ, ਥਣ ਲੇਵਾ ਵੇਖ ਲਓ, ਫੇਸ ਕੁਆਲਿਟੀ ਵੀ ਦਿਖਾ ਦਿੰਦੇ ਤੁਹਾਨੂੰ। ਵੇਖੋ ਵੀਰ ਜੀ, ਖੋਲੋ ਵੀਰ ਜੀ ਇਹਨੂੰ ਵੀ। ਬੱਚਾ ਵੀ ਵੇਖ ਲਓ ਵੀਰ ਜੀ, ਤਾਜ਼ਾ ਜੋ।
ਬੱਚਾ ਕੱਟਾ ਜੋ।
ਕੱਟਾ ਮਗਰ ਜੋ।
ਸੱਤਵਾਂ ਅੱਠਵਾਂ ਦਿਨ ਆ ਸੂਈ ਨੂੰ।
ਸੱਤਵਾਂ ਅੱਠਵਾਂ ਦਿਨ ਕਹਿੰਦਾ ਹੋ ਗਿਆ ਸੂਈ।
ਠੰਡੀ ਸੀਲ ਇੰਨੀ ਕੁ ਆ ਕਿ ਭਾਵੇਂ ਜਿੱਥੇ ਉਹ ਗੇਟੋਂ ਬਾਹਰ ਲੈ ਜਾਓ ਇਹਨੂੰ, ਉੱਥੇ ਬਹਿ ਜਾਓ ਥੱਲੇ।
ਚੰਗੀ ਵੀਰ ਜੀ, ਵੇਖ ਲਓ, ਤੋਰ ਦਿਖਾ ਦਿੰਦੇ ਝੋਟੀ ਦੀ।
ਬਾਕੀ ਮੁੱਲ ਵੇਖੋ ਜੀ ਇਹਦਾ ਕੀ ਕਰਨਾ ਅੱਜ।
ਲੈ ਆਓ ਵੀਰ ਜੀ।
ਝੋਟੀ ਪੂਰੀ ਵੱਡੀ।
ਨਹੀਂ, ਚੰਗੀ ਵੀਰ ਜੀ, ਕੱਦ ਕਾਠ ਚੰਗਾ ਵਾ, ਲੋਹੀ ਚ ਗਿਣ ਲਓ, ਕੋਈ ਨੀਲੀ ਬੂੜੀ ਚ ਗਿਣ ਲਓ, ਆਪਣੇ ਹਿਸਾਬ ਨਾਲ ਜਿੱਦਾਂ ਮਰਜ਼ੀ ਗਿਣ ਲਓ। ਵੇਖੋ ਵੀਰ ਜੀ ਫੇਰ।
ਹਾਂ।
ਧਾਰ ਤੇ ਲੱਗਦੀ ਤੁਸੀਂ ਬਾਹਰ ਹੀ ਘੱਲ ਦੇਣੀ ਅੱਜ।
ਜਿੱਥੇ ਮਰਜ਼ੀ ਬਹਿ ਜਾਓ ਝੋਟੀ ਥੱਲੇ।
ਵੇਖੋ ਵੀਰ ਜੀ, ਤੁਹਾਨੂੰ ਚੈੱਕ ਕਰਾ ਕੇ ਦਿਖਾਉਂਦਾ ਵੀ ਠੰਡੀ ਧੀਰੀ ਆ, ਹੈ ਵੀ ਚੰਗੀ, ਵੀਰ ਨੇ ਤਸੱਲੀ ਕਰਾਤੀ ਆ। ਅਸਲ ਅਸਲ ਵੀਰ ਜੀ। ਵੇਖ ਲਓ ਵੀਰ ਜੀ, ਵੀਰ ਨੇ ਤਸੱਲੀ ਪੂਰੀ ਕਰਾਤੀ ਵੀਰਾਂ ਦੀ। ਬਾਕੀ ਵੀਰ ਜੀ, ਇਹਦਾ ਮੁੱਲ ਕੀ ਕਰਦੇ ਆ?
ਮੁੱਲ ਵੇਖੋ ਕਿੰਨਾ ਸੌਖੀ, ਤੁਸੀਂ ਹੈਰਾਨ ਹੋ ਜਾਣਾ ਮੁੱਲ ਵੇਖ ਕੇ।
ਦੱਸੋ ਵੀਰ ਜੀ, ਵੀਰ ਅੱਜ ਬਹੁਤ ਜਾਇਜ਼ ਰੇਟ ਕਰਨ ਡਿਆ ਵੀਰ ਨੇ, ਜੇ ਕਹਿੰਦਾ ਉਹੋ ਜਿਹੇ ਰੇਟ ਕਰਨੇ ਜਿਹੜੇ ਕਿਸੇ ਨੇ ਕੀਤੇ ਨਾ ਹੋਵੇ।
ਇੱਧਰ ਵੇਖ।
ਖਾਓ ਵੀਰ ਜੀ।
ਪਾ ਥੱਲੇ ਨਹੀਂ ਬਹਿ ਜਾ।
ਨਹੀਂ, ਚੰਗੀ ਵੀਰ ਜੀ, ਵੇਖੋ ਧਾਰ ਵੇਖੋ ਵੀਰ ਜੀ, ਮੋਟੀ ਮੋਟੀ ਧਾਰ ਵੇਖੋ ਵੀਰ ਜੀ।
ਐ ਜਿਹੜੀ ਮੋਟੀ ਧਾਰ ਕਿਤੇ।
ਹੈਗੀ ਵੀਰ ਜੀ। ਇਹਦਾ ਕੀ ਕਰਦੇ ਵੀਰ ਜੀ ਫਿਰ?
ਲੱਖ ਦੀ ਦੇ ਦਈਏ ਸੁੱਖ ਜੀ?
ਹਾਂਜੀ।
ਲੱਖ ਦੀ ਦੇ ਦਈਏ?
ਨਹੀਂ, ਜਾਇਜ਼ ਕਰੀਏ। ਅੱਜ ਨਿੱਕੇ ਨਿੱਕੇ ਰੇਟ ਪਾਉਣੇ ਆ ਤੇ ਪਾਉਣੇ ਵੀ ਉਹ ਦੇਣਾ ਵਾ ਜਿਹੜਾ ਆਪਾਂ ਦੇਣ ਲੈਣ ਵਾਲਾ।
ਦੇਣ ਵਾਲਾ ਮੁੱਲ ਕਹਿੰਦਾ, ਮੁੱਲ ਕਰ ਲਈਏ, ਲੱਖ 95 ਕਰ ਲਈਏ।
ਹਾਂਜੀ।
ਭਾਵੇਂ 90 ਕਰ ਲਈਏ।
ਹਾਂਜੀ।
ਹਾਂ ਨਾ ਝੋਟੀ 86,000 ਦੀ ਦੇਣੀ।
ਹਾਂ ਨਾ ਵੀ ਕਹਿੰਦਾ 86,000 ਦੀ ਦੇਣੀ, ਕੋਈ ਵੀਰ ਦੂਰੋਂ ਨੇੜੋਂ ਆਊਗਾ ਚੱਲ ਕੇ, ਉਹਦਾ ਮਾਣ ਤਾਨ ਹੋਇਆ ਜਾਊਗਾ।
ਬਹੁਤ ਹੀ ਜਾਇਜ਼ ਰੇਟ ਕੀਤਾ।
ਨਹੀਂ, ਬਹੁਤ ਵੀਰ ਜੀ, ਅੱਜ ਰੇਟ ਹੀ ਤੁਸੀਂ ਬਹੁਤ ਜਾਇਜ਼ ਪਾਏ ਜੀ ਝੋਟੀਆਂ ਦੇ।
ਝੋਟੀ ਹੈ ਪਿਓਰ।
ਵੱਡੀ ਵੱਡੀ ਵੀਰ ਜੀ।
ਜਿਹੜੀ ਗੱਲ।
ਇਹ ਵੀਰ ਕੋਲ ਤਿੰਨ ਪਸ਼ੂ ਆ, ਆਓ ਚਵਾਓ, ਪਾਸ ਕਰਕੇ ਤਸੱਲੀ ਕਰਕੇ ਲੈ ਕੇ ਜਾਓ।
ਜਿਹੜੀ ਗੱਲ, ਹਾਂ।
ਵੀਰ ਜੀ, ਬਾਕੀ ਐਡਰੈਸ, ਨਾਂ ਤੇ ਨੰਬਰ ਦੱਸ ਦਿਓ।
ਨਾਮ ਮੇਰਾ ਅਵਤਾਰ ਸਿੰਘ ਜੀ।
ਹਾਂਜੀ।
ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਫੋਨ ਨੰਬਰ ਹੈਗਾ।
ਹਾਂਜੀ, ਹਾਂਜੀ, ਬੋਲ।
9463526806।
26806।
ਹਾਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।